ਇੱਕ ਮਿੰਟ, ਇੱਕ ਮਿੰਟ, ਚਲਾਈ, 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 ਫੋਨ ਲਾਈਵ ਕਰੀਂ, ਲਾਈਵ ਕਰੀਂ। ਓਏ, ਆਹ ਦਫ਼ਤਰ ਨੇ ਕਦੋਂ ਖੋਲ੍ਹਿਆ? ਆ ਨੀਟੇ ਨੇ ਕਦੋਂ ਖੋਲ੍ਹਿਆ? ਨੀਟੇ ਨੇ, ਇਹਨੇ ਵੀ ਖੋਲ੍ਹਿਆ ਦਫ਼ਤਰ। ਦਫ਼ਤਰ ਆ, ਦਫ਼ਤਰ 'ਚ ਹੈ ਹੀ ਕੋਈ ਨਹੀਂ ਗਿਆ, ਕੋਈ ਜੀ ਹੈ ਨਹੀਂ ਗਿਆ। ਹਾਂਜੀ, ਉਹ ਤੁਹਾਡਾ ਹੀ, ਉਹ ਤੁਹਾਡਾ ਹੀ ਕੌਮ ਦਾ ਜਥੇਦਾਰ ਰਿਹਾ ਹੋਵੇ, ਦੋ ਦੋ ਤਖਤਾਂ ਦਾ ਜਥੇਦਾਰ ਰਿਹਾ ਹੋਵੇ, ਤੇ ਆਪਣੇ ਆਪ ਨੂੰ ਐਡਾ ਵੱਡਾ ਲੀਡਰ ਆਖੇ ਕਿ ਮੈਂ ਤਾਂ ਚੇਂਜ ਕਰਕੇ ਰੱਖ ਦੂੰ, ਪੈਰਾਂ 'ਚ ਸੁੱਟ ਕੇ ਰੱਖ ਦੂੰ, ਹਾਂਜੀ, ਸਿਰ ਤੇ ਬਹਿ ਜੂੰ ਮੈਂ। ਤੇ ਇੱਥੇ ਤਾਂ ਬੈਠਾ ਹੀ ਕੋਈ ਨਹੀਂ ਗਾ। ਉਹ ਖੜੋਤਾ ਇੱਕ, ਪਤਾ ਨਹੀਂ ਕਿ ਵਿਚਾਰਾ ਕੋਈ ਵੈਸੇ ਹੀ ਆ ਕੋਈ ਮੇਰਾ ਖਿਆਲ, ਹਾਂਜੀ, ਤੇ ਬੰਦਾ ਕੋਈ ਦਿਖਦਾ ਨਹੀਂ ਗਾ ਤੇ ਦਫ਼ਤਰ ਪਿਓਲਾ ਖੋਲ੍ਹ ਕੇ ਬੈਠੇ। ਹੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ, ਤੇਰਾ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ। ਆ ਹਰਪ੍ਰੀਤ ਨੀਟੇ ਵਰਗੇ ਜਿਹੜੇ ਤੂੰ ਰੋਲ ਤੇ ਹੈ ਨਾ, ਹਾਂਜੀ, ਇਹ ਮੇਰੇ ਇੱਕ ਤੇਰੇ ਸਿੱਖ ਦੀਆਂ ਜਿਹੜੀਆਂ ਬਦਦੁਆਵਾਂ ਨੇ, ਹਾਂਜੀ, ਜਿਹੜੀਆਂ ਮੇਰੀਆਂ ਭਾਵਨਾਵਾਂ ਨੂੰ ਸੱਟ ਮਾਰੀ ਸੀਗੀ, ਹਾਂਜੀ, ਤੂੰ ਪੂਰੀਆਂ ਕਰਤੀਆਂ ਸਤਿਗੁਰੂ। ਪਰ ਤਰਸ ਵੀ ਆਉਂਦਾ, ਤਰਸ ਵੀ ਆਉਂਦਾ। ਉਹ ਜਥੇਦਾਰ ਜੀ ਦੇ ਗੋਡੀਂ ਹੱਥ ਲਾਉਂਦੇ ਰਹੇ ਆ, ਤੇ ਅੱਜ ਉਹਦਾ ਜੋ ਹਾਲ ਆ, ਕਮਾਲ ਹੈ, ਰੱਬ ਦੇ ਰੰਗ ਆ। ਹਰਪ੍ਰੀਤ ਸਿੰਘ, ਅਜੇ ਤੇ ਤੂੰ ਪਛਤਾਏਂਗਾ, ਅਜੇ ਤੇ ਕੰਧਾਂ 'ਚ ਵੱਜੇ।